ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਨਵਾਂ Vlog ਤੇ Naksh ਉਡਾਉਣ ਡਿਆ ਪਤੰਗ। ਇਹ ਆ Naksh ਦਾ ਦੋਸਤ। ਕੀ ਨਾਂ ਤੇਰਾ?
ਅਭੀ ਜੋਤ।
ਅਭਿਜੋਤ ਸਿੰਘ।
ਹਾਂਜੀ।
ਤੇਰਾ ਕਿਹੜਾ ਪਿੰਡ ਭਾਊ?
ਤਰਨ ਤਾਰਨ।
ਤਰਨ ਤਾਰਨ ਦਾ। ਕੀ ਨਾਂ ਤੇਰਾ?
ਫਤਿਹਵੀਰ ਸਿੰਘ।
ਫਤਿਹਵੀਰ ਸਿੰਘ। ਤੇ ਇਹ ਰਿਹਾ Naksh
ਹਾਂ, ਤੇਰਾ ਤੁਹਾਨੂੰ ਪਤਾ ਹੀ ਹੈ।
ਤੇ ਇਹ ਉਡਾਉਣ ਡਿਆ ਪਤੰਗ।
ਪਤੰਗ ਵੇਖ।
ਕਿਹਦੇ ਨਾਲ ਲਾਉਣ ਲੱਗੇ ਪੇਚਾ?
ਪੇਚਾ ਕੋਈ ਲਾਉਂਦਾ ਹੀ ਨਹੀਂ ਹੈ।
ਹੈਂ?
ਲਾਉਣੇ ਨਹੀਂ ਕੋਈ ਪਿਆ।
ਹਾਂ,
ਅਗੇ ਬਸ ਇੰਨੀ ਕੁ। ਓਏ,
ਕਿੰਨੀ ਕੁ ਵਧੀ ਤੁਹਾਡੀ ਪਤੰਗ?
ਉਹ ਸਾਡੀ ਤੇ
ਬੜੀ ਦੂਰ ਲਾਈ ਪਤੰਗ ਹੈ ਨਾ।
ਮੰਮੀ ਜਾਂਦੇ ਹੀ ਰਹਿੰਦੇ ਆ।
ਤੇ ਇਹ ਆ ਇਹਨਾਂ ਲਾਈ ਪਤੰਗ।
ਕਿੱਧਰ ਚੱਲਾਂ?
ਬਾਹਰ ਕੀ ਲੱਗਦਾ, ਧੁੱਪ ਲੱਗਦੀ ਬਾਹਰ?
ਸਿੱਧੀ ਹੈ ਨਾ।
ਪਤੰਗ ਨਹੀਂ, ਇਹ ਕਿਹੜਾ ਸਟਾਈਲ ਪਤੰਗ ਉਡਾਉਣ ਦਾ?
ਓਏ ਓਏ ਓਏ, ਇਹ ਸਾਡਾ ਤੇ
ਕੀ ਲੱਗਦੀ, ਧੁੱਪ ਲੱਗਦੀ ਬਾਹਰ?
ਆਪਣਾ ਨਹੀਂ।
ਇਹ ਆ ਇਹਨਾਂ ਉਡਾਈ ਪਤੰਗ। ਤੇ ਹੋਰ ਕੋਈ ਉੱਡਣ ਦੀ ਪਤੰਗ ਕਿ ਨਹੀਂ?
ਪਿੱਛੇ ਉੱਡਣ ਡਈ, ਉਹ ਅੱਗੇ ਨਹੀਂ ਲਿਆਉਂਦੇ, ਅੱਗੇ ਨਹੀਂ ਲਿਆਉਂਦੇ।
ਕਿਹੜੇ ਵਾਲਾ? ਆਹ ਪਤੰਗ ਅੱਗੇ ਨਹੀਂ ਲਿਆਉਣ ਡਿਆ ਨਾ।
ਓਏ, ਉਹਨਾਂ ਹੋਰ ਹੋਰ ਦੋਨੇ ਵੇਲਾ ਕਹਿੰਦਾ ਹੋਰ ਵੀ।
ਤੁਹਾਨੂੰ ਪਤਾ ਅੱਜ ਤੁਹਾਨੂੰ ਕਾਹਦੀ ਛੁੱਟੀ ਆ?
ਹੂੰ।
ਕਾਹਦੀ ਛੁੱਟੀ ਤੁਹਾਨੂੰ ਸਕੂਲੋਂ ਅੱਜ ਪਤਾ ਤੁਹਾਨੂੰ ਕਿਸੇ ਨੂੰ?
ਗੁਰਪੁਰਬ।
ਕਿਹਦਾ?
ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆ।
ਕਿਹਦਾ?
ਗੁਰੂ ਨਾਨਕ ਦੇਵ ਜੀ ਦਾ।
ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਅੱਜ ਹੈ ਨਾ, ਗੁਰਪੁਰਬ ਦੇ ਸੰਬੰਧ 'ਚ ਛੁੱਟੀ ਹੈ ਨਾ। ਤੇ ਕੱਲ੍ਹ ਕਾਹਦੀ ਛੁੱਟੀ ਤੁਹਾਨੂੰ?
ਸਾਨੂੰ ਕੱਲ੍ਹ ਵੀ ਛੁੱਟੀ ਆ। ਕੱਲ ਨਹੀਂ ਛੁੱਟੀ। ਆਈ ਨਹੀਂ ਛੁੱਟੀ।
ਹਾਂ, ਤੇ ਤੁਸੀਂ ਉਡਾਉਣ ਡੇ ਪਤੰਗਾਂ ਹਨਾ।
ਕਿਉਂ ਨਹੀਂ ਲਿਆ?
ਕੱਲ੍ਹ ਕੱਲ੍ਹ ਕੀ ਸਪੋਰਟਸ ਡੇ ਤੁਹਾਡੇ ਸਕੂਲੇ?
ਨਹੀਂ, ਸਪੋਰਟਸ ਡੇ ਅੱਠ ਨੂੰ ਕੱਲ ਗਏ। ਮੈਂ ਤੇ ਰੇਸਾਂ ਕਰਾਉਣ ਕਰਨ ਜਿੱਦਾਂ ਨਿੰਬੂ ਵਾਲੀ ਆ। ਨਿੰਬੂ ਵਾਲੀ ਤੇ ਗੁਰੂਆ ਮੈਂ ਫਸਟ ਟਾਈਮ ਮੈਨੂੰ ਕੋ ਦਿੱਤੇ ਨਹੀਂ ਸਕੂਲ ਵਾਲੇ।
ਅੱਛਾ, ਦੌੜਾਂ ਦੌੜਾਂ ਵੀ ਕਰਾਉਂਦੇ ਆ?
ਹਾਂਜੀ, ਦੌੜਾ ਮੈਂ ਸੈਕਿੰਡ ਆਇਆ।
ਕਿੰਨੀ ਕਿੰਨੇ ਕਿੰਨੇ ਕਿਲੋਮੀਟਰ 'ਚ?
ਸੌ, ਦੋ ਸੌ, ਚਾਰ ਸੌ, ਪੰਜ ਸੌ ਅੱਧੀ ਮੀਟਰ, ਪੰਜ ਸੌ ਨਹੀਂ ਹੁੰਦੀ, ਛੇ ਸੌ, ਆਈ ਅੱਠ ਨੂੰ ਲਾਈ ਮੈਂ ਤਾਂ ਵੀ ਨੂੰ।
ਉਹ
ਲੈ ਵੀ ਐਂਡ ਦਾ ਚੱਕਰ ਆ ਵੀ ਨੂੰ ਪਤਾ।
ਆਈ ਬਹੁਤ ਚੱਲ ਹੋ ਗਿਆ ਈ।
ਉੱਪਰ ਨੂੰ ਕਰ ਤੂੰ ਫੇਰ ਲੜਾ ਜਿਹੜੀ ਇਹਨੇ ਫੇਰ ਲੜਾ ਡੋਨ ਨਹੀਂ ਡਿਆ ਮੈਨੂੰ।
ਉਹ ਨਹੀਂ ਨਹੀਂ ਲਾਉਂਦਾ ਆ ਗਈ, ਨਹੀਂ ਲਾਉਂਦਾ।
ਤੁਹਾਨੂੰ ਉਡਾਉਣ ਨਹੀਂ ਦੇਣ ਡਿਆ।
ਉਹ ਪਰਾਪੇ ਚੜਨ ਵਾਲੀ ਉਹ ਸਿੱਧਾ ਹੀ ਬੜਾ ਹੀ ਔਖੇ ਚ ਚੜਾਂਦਾ। ਓਏ ਨਾ ਓਏ ਫਤਿਹ, ਨਾ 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 ਨਾ,
ਨਹੀਂ ਲਾਉਂਦਾ, ਮੈਂ ਤਾਂ ਕਰਕੇ ਨਹੀਂ
ਕਿਹਦੇ ਨਾਲ ਕਿਹਦੇ ਨਾਲ ਲਾਉਣ ਡੇ?
ਹੁੰਦਾ ਆ।
ਕੱਢ
ਉਹ ਗਾੜੀ ਗੁੱਡੀ ਉੱਡਣੀ, ਮੈਂ ਕਹਿਣਾ ਨਾ ਲਾਓ ਅਜੇ, ਖਿੱਚ ਖਚਾ ਕਰ ਲੋ ਜੇ।
ਹਾਂ,
ਲਾ ਦਈਏ ਵੀ ਫਿਰ। ਉਹ ਪਹਿਲਾਂ ਵੱਡਾ
ਰਹਿਣ ਲੱਗਾ, ਰਹਿਣ ਦੇ ਯਾਰ।
ਉਹ ਨਹੀਂ ਲਾਉਣਾ। ਓਏ ਨਹੀਂ ਲੱਗਾ। ਉਹ ਤੂੰ
ਓਏ ਉਹਨੇ ਲਾ ਦੇਣਾ ਹੀ ਨਹੀਂ ਲੱਗਾ। ਓਏ ਪਰਾਂ ਉੱਤੇ ਕਰ, ਉੱਤੇ ਕਰ।
ਉਹ ਤੂੰ ਤੂੰ ਸਾਈਡ ਹੋਈ ਨਾ ਯਾਰ ਗਿਆ ਪਹਿਲੇ ਖਿੱਚੀ।
ਤੁਸੀਂ ਕਟਾ ਲੈਣੀ ਪਤੰਗ ਏਦਾਂ।
ਮੈਨੂੰ ਤਾਂ ਏਦਾਂ ਲੱਗਣ ਦਾ ਕਟਾਈ ਜਾਣੀ।
ਉਹਨੇ ਕਟਾ ਹੀ ਲੈਣੀ।
ਇਹ ਇਹ
ਧਿਆਨ ਨਹੀਂ
ਲਾ ਦੇ, ਪੈ ਗਿਆ, ਪੈ ਗਿਆ।
ਪੈ ਗਿਆ। ਕਿਹਦੀ ਕੱਟੀ ਗਈ?
ਫੜ ਲੈਣੀ ਅੱਗੇ।
ਗੁੱਡੀ ਤਾਂ ਨੂੰ ਰੱਖ।
ਖਿੱਚ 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 ਖਿੱਚ।
ਖਿੱਚ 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 ਖਿੱਚ। ਚੱਲ।
ਆਈ ਬੋ।
ਨਹੀਂ ਗਈ, ਨਹੀਂ ਗਈ, ਨਹੀਂ।
ਨਹੀਂ ਗਈ ਅਜੇ। ਉਹਨੇ ਤੁਹਾਡੀ ਫੜ ਲੈਣੀ ਪਤੰਗ, ਵੇਖਿਓ।
ਖਿੱਚੀ ਜਾ, ਖਿੱਚੀ ਜਾ, ਖਿੱਚੀ ਜਾ।
ਡਿੱਗ ਪਈ, ਡਿੱਗ ਪਈ, ਡਿੱਗ ਪਈ ਗਏ।
ਉਹਨੇ ਫੜ ਲਈ।
ਇਹ ਫੜ ਲਈ ਉਹਨੇ ਕਿ ਹੁਣ
ਓਏ ਠਰ ਪੇਚਾ ਲਾ ਕੇ ਲੁੱਟ ਲੈ। ਫੜ ਗਿਆ।
ਤੂੰ ਕਿ ਚੜਿਆ ਓਏ?
ਜਨਾਨੀ ਆ। ਨਹੀਂ ਨਾ।
ਇਹ ਸੀ ਅੱਜ ਦਾ ਵਲੌਗ ਤੇ ਇਹਨੂੰ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਨਿਊ ਵਲੌਗ ਤੇ।
ਗੁੱਡੀ ਵਢਾ ਲਈ ਗਾਇਸ ਆਪਾਂ।
ਇਹਨਾਂ ਪਤੰਗ ਕਟਾ ਲਈ ਜਾਣ ਕੇ ਬੇਵਕੂਫੀ ਕਰਕੇ। ਕਿੰਨੇ ਪੇਚਾ ਕਿੰਨੇ ਪਾਏ ਤੁਹਾਡੇ ਚੋਂ?
ਆ ਦੀ ਨਕਸ਼ ਨੇ ਪਾਇਆ, ਨਕਸ਼ ਨੇ, ਨਕਸ਼ ਨੇ ਪਾਇਆ, ਨਕਸ਼ ਨੇ।
ਹਾਂ, ਨਕਸ਼ ਨੇ ਪਾਏ ਵਿੱਚ।
ਗਾਣੇ ਦਾ ਗਈ ਯਾਰ ਹੁਣੇ ਸਬੂਤ ਗਿਆ।
ਚਲੋ ਬਾਏ ਬਾਏ ਕਰ ਦਿਓ ਆਪਣੀ ਆਡੀਅੰਸ ਨੂੰ।
ਬਾਏ।
ਆਏ।
ਮਿਲਾਂਗੇ ਤੁਹਾਨੂੰ ਨਵਾਂ ਵਲੌਗ 'ਚ।